ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਟੇ ਦਾ ਅੰਮ੍ਰਿਤ ਚੱਲ ਰਿਹਾ ਗੁਰੂ ਸਿੱਖ ਦੇ ਅੰਦਰ।
ਅੱਜ ਮਣੀ ਮਾਜਰਾ ਵਿਖੇ ਗੁਰਦੁਆਰਾ ਡੇਰਾ ਸਾਹਿਬ ਵਿੱਚ ਯੂਥ ਕਲੱਬ ਅਤੇ ਮੁਸਲਮਾਨ ਭਾਈਚਾਰੇ ਦੇ ਚੇਅਰਮੈਨ ਤਾਜ ਮਲਿਕ, ਯੂਥ ਕਲੱਬ ਦੇ ਪ੍ਰਧਾਨ ਕੁਲਦੀਪ ਡੋਗਰ, ਕਮਲਜੀਤ ਗਿੱਲ, ਹੈਪੀ ਟਾਊਨ, ਅਵਤਾਰ ਟਾਊਨ, ਲਾਲੀ ਢਿੱਲੋਂ, ਸੌਰਭ ਸ਼ਰਮਾ ਅਤੇ ਸਮੂਹ ਵਿੰਗ ਨੇ ਕਿਸਾਨ ਵਿਰੋਧੀ ਕਾਲੇ ਕਾਨੂੰਨਾਂ ਦੇ ਖਿਲਾਫ ਸ਼ਾਂਤਮਈ ਪੈਦਲ ਮਾਰਚ ਕੀਤਾ ਅਤੇ ਮੋਦੀ ਸਰਕਾਰ ਨੂੰ ਕਾਲੇ ਕਾਨੂੰਨ ਵਾਪਿਸ ਲੈਣ ਦੀ ਅਪੀਲ ਕੀਤੀ।
ਵੀ ਤੇਰੇ ਅੰਦਰ ਕੀ ਤੇ ਬਾਹਰ ਕੀ ਹੈ, ਤੇਰੀਆਂ ਸਾਰੀਆਂ ਇਹ ਸਕੀਮਾਂ ਖੋਖਲੀਆਂ ਨਿਕਲੀਆਂ ਨੇ। 15 ਲੱਖ ਵਾਲੀ ਖੋਖਲੀ ਨਿਕਲੀ ਹੈ, GST ਵਾਲੀ ਖੋਖਲੀ ਨਿਕਲੀ ਹੈ, ਨੋਟਬੰਦੀ ਵਾਲੀ ਖੋਖਲੀ ਨਿਕਲੀ ਹੈ। ਤੋ ਸਿਰਫ ਜਿਹੜਾ ਕੰਮ ਕਰ ਰਿਹਾ ਹੈ, ਉਹ ਸਿਰਫ ਅਡਾਨੀ ਤੇ ਅੰਬਾਨੀ ਵਾਸਤੇ ਕਰ ਰਿਹਾ ਹੈ। ਯਾਦ ਰੱਖ, ਅਗਰ ਤੂੰ ਗਰੀਬਾਂ ਦੀ ਗੱਲ ਨਹੀਂ ਸੁਣਦਾ, ਗਰੀਬਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਜਿਵੇਂ 45 50.5 ਵਲੰਟੀਅਰ ਧਰਨੇ ਦੇ ਵਿੱਚ ਬਾਹਰ।
ਕਿਸਾਨ ਭਰਾ ਉੱਤੇ ਬਹੁਤ ਤਰੀਕੇ ਦੇ ਨਾਲ ਇਸ ਐਜੀਟੇਸ਼ਨ ਨੂੰ ਲੈ ਕੇ ਚੱਲ ਰਹੇ ਆ। ਕੋਈ ਵੀ ਬਦਉਸੂਲੀ ਨਹੀਂ, ਕੋਈ ਵੀ ਗਲਤ ਕੰਮ ਨਹੀਂ। ਇਸੀ ਤਰੀਕੇ ਨਾਲ ਆਪਣਾ ਅੱਜ ਵੀ ਆਪਣਾ ਪ੍ਰੋਟੈਸਟ ਨੂੰ ਵਿਦ ਏਦਾਂ ਹੀ ਲੈ ਕੇ ਚੱਲਣਾ ਹੈ। ਕੋਈ ਹੁੱਲੜਬਾਜੀ ਨਹੀਂ, ਬੜੇ ਸ਼ਾਂਤਮਈ ਤਰੀਕੇ ਨਾਲ ਜੋ ਸਾਡਾ ਤਰੀਕਾ ਹੈ ਪ੍ਰੋਟੈਸਟ ਦਾ, ਉਸੇ ਤਰੀਕੇ ਨਾਲ ਅਸੀਂ ਚੱਲਣਾ ਹੈ।
ਜੀ, ਤੁਸੀਂ ਅੱਜ ਪ੍ਰੋਟੈਸਟ ਕੀਤਾ ਹੈ, ਇਹਦਾ ਕੁਝ ਦੱਸਣਾ ਚਾਹੁੰਦੇ ਹੋ?
ਲੋਕਾਂ ਦੇ ਮਨ ਵਿੱਚ ਰੋਸ ਹੈ, ਕਿਸਾਨ ਪ੍ਰਤੀ ਪਿਆਰ ਹੈ, ਜੋ ਇਹਨੇ ਜ਼ਿਆਦਤੀਆਂ ਕੀਤੀਆਂ ਉਹਦੇ ਪ੍ਰਤੀ ਰੋਸ ਹੈ। ਕਿਸਾਨ ਜਿਹੜਾ ਸਾਰੇ ਮੁਲਕ ਦਾ ਢਿੱਡ ਭਰਦਾ ਹੈ। ਮੈਨੂੰ ਯਾਦ ਹੈ, ਲਾਲ ਬਹਾਦਰ ਸ਼ਾਸਤਰੀ ਜਦੋਂ ਪ੍ਰਾਈਮ ਮਿਨਿਸਟਰ ਸੀ, 2 ਦਿਨ ਵਰਤ ਰੱਖਣਾ ਪੈਂਦਾ, ਤੀਜੇ ਦਿਨ ਰੋਟੀ ਮਿਲਦੀ ਸੀ। ਉਦੋਂ ਕਿਸਾਨ ਨੇ ਲਾਲ ਬਹਾਦਰ ਸ਼ਾਸਤਰੀ ਦੇ ਕਹਿਣ ਕਰਕੇ ਸਾਰਾ ਅੰਨ ਬੇਪਰਵਾਹ ਕਰਤਾ ਤੇ ਜਿਹੜੀ ਹਿੰਦੁਸਤਾਨ ਦੀ ਭੁੱਖ ਸੀ ਉਹ ਕੱਢਤੀ। ਇਸ ਲਈ ਇਹ ਬੇਈਮਾਨ ਮੋਦੀ ਹੰਕਾਰ ਗਿਆ, ਹੰਕਾਰ ਨੂੰ ਮਾਰ ਪੈਣੀ ਪੈਣੀ ਹੈ। ਹੰਕਾਰਿਆ ਸੋ ਮਾਰਿਆ। ਬਾਕੀ ਮਜ਼ਦੂਰ ਕਿਸਾਨ ਸਭ ਇੱਕ ਹੈ, ਇਹਨਾਂ ਦੀ ਜਿੱਤ ਹੋਣੀ ਹੋਣੀ ਹੈ। ਇਸੇ ਲਈ ਇਹਨੇ ਵੰਡਣਾ ਚਾਹਿਆ ਸੀ ਧਰਮਾਂ ਨੂੰ ਵੀ, ਪਰ ਉਹ ਕੁਦਰਤ ਜਿਹੜੀ ਬੜੀ ਬੇਅੰਤ ਹੈ, ਉਸ ਨੇ ਐਸੀ ਬਾਂਹ ਫੜੀ ਹੈ ਕਿ ਮੋਦੀ ਦਾ ਬਸਤਾ ਬੇ ਹੋਣ ਵਾਲਾ ਹੈ। ਇਸ ਲਈ ਸਾਰੀ ਜਨਤਾ, ਕਿਸਾਨ, ਮਜ਼ਦੂਰ, ਦੁਕਾਨਦਾਰ, ਰਾਜਨੀਤਿਕ, ਸਾਰੇ ਇੱਕ ਸਾਥ ਇਕੱਠੇ ਹੈ ਤੇ ਮੋਦੀ ਸਰਕਾਰ ਦਾ ਵੱਸ ਜਾਣਾ ਤੈਅ ਹੈ। ਇਸ ਲਈ ਮੋਦੀ ਜੇ ਅਕਲ ਵਾਲਾ ਕੰਮ ਕਰ ਲੇ, ਜੇ ਉਹਦੀ ਕਿਸਮਤ ਸਾਥ ਦਿੰਦੀ ਹੋਵੇ, ਤਾਂ ਇਹ ਕਿਸਾਨਾਂ ਦੇ ਜਿਹੜੇ ਕਾਨੂੰਨ ਬਣਾਏ ਰੱਦ ਕਰੇ, ਵਾਪਸ ਲੈ ਲੇ, ਤਾਂ ਇਹਦੀ ਬਿਹਤਰੀ ਹੋ ਸਕਦੀ ਹੈ, ਅਮਨ ਵੀ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।